ਜੀ ਕੱਲ ਮਿਤੀ 21 ਜੂਨ 2025 ਬਸਟਾਨ ਮਿਸਰ ਨੇੜੇ ਇੱਕ ਔਰਤ ਜਿਹੜੀ ਨਸ਼ੇ ਦੇ ਹਾਲਾਤ ਵਿੱਚ ਮਿਲੀ ਤੇ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਇਸ ਤੇ ਸਪੀਡ ਐਕਸ਼ਨ ਲੈਂਦੇ ਹੋਏ ਸਬਡਿਵੀਜ਼ਨ ਈਸਥ ਦੀ ਟੀਮ ਨੇ ਇਸ ਚੀਜ਼ ਨੂੰ ਵੈਰੀਫਾਈ ਕਰਵਾਇਆ ਅਤੇ ਜਿਹੜੀ ਔਰਤ ਦਾ ਨਾਮ ਪਾਇਲ ਕੁਮਾਰੀ ਜੋ ਪੱਟੀ ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹੈ ਸਾਬਿਤ ਹੋਇਆ ਜਦੋਂ ਇਸ ਦਾ ਆਪਾਂ ਕ੍ਰਿਮੀਨਲ ਰਿਕਾਰਡ ਦੇਖਿਆ ਤੇ ਐਨਪੀ ਸੋਸ਼ਲ ਐਕਟੀਵਿਟੀ ਦੇ ਵਿੱਚ ਲਿਖਤ ਹੋਣ ਕਰਕੇ ਇਹਦੇ ਤੇ ਧਾਰਾ 126 170 ਬੀ ਐਨ ਐਸਐਸ ਦੀ ਕਰਦੇ ਹੋਏ ਇਸ ਨੂੰ 27 ਮਈ 2025 ਨੂੰ ਜੇਲ੍ਹ ਭੇਜਿਆ ਗਿਆ ਉੱਥੋਂ ਇਹ 2 6 2025 ਨੂੰ ਵਾਪਸ ਆਈ ਜੋ ਕਿ ਇਹ ਪਾਇਰ ਕੋ ਮਾਰੀ ਡਰਗਿਕਤ ਵੀ ਹੈਗੀ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲਦੀ ਪਈ ਹੈ ਯੁੱਧ ਨਸ਼ਿਆ ਵਿਰੁੱਧ ਉਸ ਦੇ ਅੰਤਰਗਤ ਆਪਾਂ ਇਸ ਲੇਡੀ ਨੂੰ 3 ਜੂਨ 6 ਜੂਨ ਅਤੇ 9 ਜੂਨ ਨੂੰ ਤਿੰਨ ਵਾਰ ਇਹਨੂੰ ਡੀਡਿਕਸ਼ਨ ਸੈਂਟਰ ਦਾਖਲ ਕਰਾਇਆ ਗਿਆ ਪਰੰਤੂ ਇਹਦੇ ਵੱਲੋਂ ਕੰਸੈਂਟ ਨਾ ਦੇਣ ਕਰਕੇ ਇਹਨੂੰ ਉਥੋਂ ਔਟ ਸੈਂਟਰ ਤੱਕ ਤਬਦੀਲ ਕੀਤਾ ਗਿਆ ਤੇ ਆਪਾਂ ਇਸ ਤੇ ਹਜੇ ਹੋਰ ਕਾਰਵਾਈ ਕਰਦੇ ਪਏ ਆ ਤੇ ਇਸ ਲੇਡੀ ਦਾ ਪਤਾ ਕਰਵਾ ਕੇ ਆਪਾਂ ਇਹਦੇ ਰੀਹੈਬਿਲਿਟੇਸ਼ਨ ਦੇ ਵਾਸਤੇ ਸਿਵਲ ਅਥਾਰਟिटीज ਐਨ ਜੀਓਜ਼ ਐਂਡ ਸਿਵਲ ਸੁਸਾਇਟੀਆਂ ਨਾਲ ਸੰਪਰਕ ਕੀਤਾ ਹੈ ਤੇ ਇਹਦੀ ਰੀਹੈਬਿਲਿਟੇਸ਼ਨ ਵਾਸਤੇ ਆਪਾਂ ਪ੍ਰਬੰਧ ਕਰ ਰਹੇ ਆ ਧੰਨਵਾਦ